ਇਸੇ ਹੀ ਘਰ ਵਿੱਚ ਚੱਲੀਆਂ ਨੇ ਤਾੜ-ਤਾੜ ਗੋਲੀਆਂ। ਖੁਸ਼ੀਆਂ ਜਿਹੜੀਆਂ ਉਹ ਗਮੀ 'ਚ ਕਦੋਂ ਬਦਲ ਜਾਣੀਆਂ, ਸਮੇਂ ਦਾ ਪਤਾ ਨਹੀਂ ਲੱਗਿਆ। ਇਸੇ ਤਰ੍ਹਾਂ ਹੀ ਜ਼ੀਰੇ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਸ਼ਰੇਆਮ ਠਾਹ ਠਾਹ ਗੋਲੀਆਂ ਚੱਲੀਆਂ। ਗੱਲਬਾਤ ਕਰਾਂਗੇ ਆਪਾਂ ਘਰ ਦੇ ਪਰਿਵਾਰ ਦੇ ਨਾਲ। ਬਾਈ ਜੀ, ਇਹ ਗੋਲੀ ਕਿਸ ਵਜ੍ਹਾ ਤੋਂ ਚੱਲੀ, ਕੀ ਗੱਲ ਸੀ?
ਇਹ ਗੋਲੀ ਜੀ, ਮੈਂ ਮੇਜਰ ਸਿੰਘ ਉਹਦਾ ਤਾਇਆ ਲੱਗਦਾ ਮੁੰਡੇ ਦਾ।
ਜੀ।
ਇਹ ਗੋਲੀ ਇਸ ਕਰਕੇ ਚੱਲੀ ਆ, ਇਹ ਵੇਚਦੇ ਆ ਚਿੱਟਾ। ਅਸੀਂ ਚਿੱਟੇ ਤੋਂ ਬੰਦ ਕਰਾਉਂਦੇ। ਇਹਨਾਂ ਸਾਡੇ ਮੁੰਡੇ ਦਾ ਜਦੋਂ ਦਾ ਵਿਆਹ ਬੱਝਾ, ਉਦੋਂ ਦਾ ਇਹ ਕਹਿੰਦੇ ਸੀ ਵੀ ਅਸੀਂ ਡੋਲੀ ਨਹੀਂ ਚੜ੍ਹਨ ਦੇਣਾ।
ਜੀ।
ਅਸੀਂ ਡੋਲੀ ਵਾਲੀ ਕਾਰ ਘੇਰਨੀ ਆ।
ਜੀ।
ਅਸੀਂ ਪਰਸੋਂ ਮੁੰਡੇ ਨੂੰ ਵਿਆਹ ਕੇ ਲਿਆਂਦਾ, ਕੱਲ੍ਹ ਪਾਰਟੀ ਕੀਤੀ ਹੈ। ਰਾਤ ਨੂੰ ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਗੱਡੀਆਂ ਦੇ ਕੇ ਤੋਰਨ ਲੱਗੇ ਆ। ਪਹਿਲੋਂ ਇੱਕ ਗੱਡੀ ਦਾ ਇਹਨਾਂ ਸ਼ੀਸ਼ਾ ਭੰਨਿਆ। ਅਸੀਂ ਫਿਰ ਸਾਨੂੰ ਪਤਾ ਲੱਗਾ, ਅਸੀਂ ਟੋਟੀ ਹੋ ਗਏ, ਉਹ ਵੀ ਉੱਧਰ ਹੋ ਗਏ, ਅਸੀਂ ਵੀ ਉੱਧਰ ਹੋ ਗਏ। ਤੇ ਉੱਧਰੋਂ ਬਾਅਦ ਪੁਲਿਸ ਆਈ ਆ, ਉਹਨਾਂ ਸਾਨੂੰ ਕਿਹਾ ਵੀ ਤੁਸੀਂ ਰਿਸ਼ਤੇਦਾਰਾਂ ਨੂੰ ਸੰਭਾਲੋ, ਆਪਦਾ ਆਪਦਾ ਟਿਕ ਜਾਓ। 12 ਵਜੇ ਉਹ ਆਏ ਆ, ਅਸੀਂ ਟਿਕ ਗਏ ਆ, ਉਹਨਾਂ ਦੇ ਕਹੇ ਤੇ ਟਿਕ ਗਏ। ਇਹ ਫਿਰ ਸਾਨੂੰ ਨਹੀਂ ਪਤਾ ਲੱਗਾ, ਅਸੀਂ ਇੱਧਰ ਦੋਵੇਂ ਪਿਓ ਪੁੱਤ ਰਹਿ ਗਏ, ਅਸੀਂ ਆਪਦੇ ਘਰੋਂ ਘਰੀ ਗਏ ਚਲੇ ਆ। ਉਦੋਂ ਬਾਅਦ ਇਹ 3 ਵਜੇ ਇਹਨਾਂ ਆ ਕੇ ਸਾਡੇ ਭਰਾ ਦੇ ਘਰਾਂ 'ਚ ਆ ਕੇ ਪਤਾ ਨਹੀਂ ਕਿੰਨੀਆਂ ਕੁ ਗੋਲੀਆਂ ਚਲਾਈਆਂ, ਥਾੜ ਥਾੜ ਗੋਲੀਆਂ ਚਲਾਈਆਂ। ਸਾਡੀ ਭੈਣ ਦੇ ਢਿੱਡ 'ਚ ਗੋਲੀ ਵੱਜੀ ਹੈ।